ਫਗਵਾੜਾ ਜੰਕਸ਼ਨ ਦਾ ਇਹ ਰੇਲਵੇ ਸਟੇਸ਼ਨ ਹੈ, ਜੋ ਕਿ ਸਾਬਕਾ ਮੰਤਰੀ ਸੋਮ ਪ੍ਰਕਾਸ਼ ਕੈਂਥ ਤੇ ਵਿਜੇ ਸਾਂਪਲਾ ਹੋਣਾ ਜੀ ਦੇ ਫਗਵਾੜੇ ਨੂੰ ਇਹ ਬਹੁਤ ਵਧੀਆ ਤੋਹਫਾ ਦਿੱਤਾ ਹੈ।
इस बार देखे मैं सरप्राइज़ हूँ कि रियली बहुत अच्छा काम हुआ है। काम का स्टैंडर्ड, काम का तरीका और साफ़ सफाई बहुत ही काबिल तारीफ़ है।
ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਤਾਂ ਕਿ ਜਿੰਨੇ ਵੀ ਯਾਤਰੀ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਪਹਿਲਾਂ ਪਹਿਲਾਂ ਕਿਹੋ ਜਿਹੇ ਹਾਲਾਤ ਸੀਗੇ ਇੱਥੇ ਦੇ?
ਉਹਦੇ ਨਾਲੋਂ ਬਹੁਤ ਵਧੀਆ, ਬਹੁਤ ਵਧੀਆ, A1।
A1।
ਹਾਂਜੀ, ਅੱਗੇ ਨਾਲੋਂ ਤਾਂ ਬਹੁਤ ਵਧੀਆ ਆ ਸਟੇਸ਼ਨ। ਆਪਣੇ ਗੱਡੀਆਂ ਵੀ ਟਾਈਮ ਸਿਰ ਆਉਂਦੀਆਂ, ਸਫਾਈ ਸਾਫ ਸੁਥਰਾ ਵੀ ਹੈਗਾ, ਤਾਂ ਅੱਗੇ ਨਾਲੋਂ ਬਹੁਤ ਵਧੀਆ ਹੈ।
ਪਹਿਲਾਂ ਬਹੁਤ ਪੁਰਾਣੀ ਬਿਲਡਿੰਗ ਸੀਗੀ ਤੇ ਬੈਠਣ ਬੁੱਠਣ ਦੀ ਬਹੁਤ ਕੋਈ ਸਹੂਲਤ ਹੈ ਨਹੀਂ ਸੀਗੀ ਕਿ ਬਹੁਤ ਵਧੀਆ ਨਹੀਂ ਸੀ, ਪਰ ਹੁਣ ਬਹੁਤ ਵਧੀਆ ਸਹੂਲਤ ਹੋ ਗਈ ਆ।
ਜਿੰਨੇ ਫਗਵਾੜਾ ਵਾਸੀ ਨੇ ਜਾਂ ਜਿਨ੍ਹਾਂ ਨੇ ਆ ਕੇ ਫਗਵਾੜੇ ਰੁਕਣਾ ਹੈ, ਉਹਨਾਂ ਦੇ ਲਈ ਕਿਤੇ ਨਾ ਕਿਤੇ ਬਹੁਤ ਵਧੀਆ ਤੋਹਫਾ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਅੱਜ ਤੁਹਾਨੂੰ ਜਿਸ ਜਗ੍ਹਾ ਤੇ ਲੈ ਕੇ ਆਏ, ਇਹ ਫਗਵਾੜੇ ਦਾ ਜੰਕਸ਼ਨ ਯਾਨੀ ਕਿ ਰੇਲਵੇ ਸਟੇਸ਼ਨ ਹੈ। ਫਗਵਾੜੇ ਦੇ ਲੋਕਾਂ ਦੀ ਪੁਰਜ਼ੋਰ ਪਹਿਲੀ ਇਹ ਮੰਗ ਸੀਗੀ ਕਿ ਸਾਡੇ ਰੇਲਵੇ ਸਟੇਸ਼ਨ ਨੂੰ ਨਵਾਂ ਨਵੀਨੀਕਰਨ ਦਿੱਤਾ ਜਾਵੇ, ਵੀ ਸਾਡੇ ਰੇਲਵੇ ਸਟੇਸ਼ਨ ਨੂੰ ਵੀ ਸੋਹਣਾ ਬਣਾਇਆ ਜਾਏ, ਕਿਉਂਕਿ ਕਾਫੀ ਪੁਰਾਣੀ ਬਿਲਡਿੰਗ ਸੀਗੀ ਤੇ ਪੁਰਾਣਾ ਰੇਲਵੇ ਸਟੇਸ਼ਨ ਸੀਗਾ, ਜਿਹਦੇ ਕਿ ਬਹੁਤ ਸਾਰੀਆਂ ਖਰਾਬੀਆਂ ਵੀ ਦੇਖਣ ਨੂੰ ਮਿਲਦੀਆਂ ਸੀਗੀਆਂ। ਬਾਥਰੂਮ ਸਾਫ਼ ਸੁਥਰੇ ਨਹੀਂ ਸੀ ਮਿਲਦੇ ਕਿਉਂਕਿ ਬਿਲਡਿੰਗ ਪੁਰਾਣੀ ਸੀਗੀ। ਲੋਕਾਂ ਨੂੰ ਵੇਟਿੰਗ ਹੋਲ ਨਹੀਂ ਸੀ ਚੱਜ ਨਾਲ ਮਿਲਦਾ। ਜਿਨ੍ਹਾਂ ਲੋਕਾਂ ਨੇ ਟ੍ਰੇਨ ਫੜਨੀ ਹੁੰਦੀ ਸੀਗੀ, ਉਹ ਘੁੰਮ ਕੇ ਜਾਂਦੇ ਹੁੰਦੇ ਸੀਗੇ। ਸੋ ਲੇਕਿਨ ਇਹ ਜਿਹੜਾ ਤੁਹਾਨੂੰ ਨਵਾਂ ਰੇਲਵੇ ਸਟੇਸ਼ਨ ਦਿਖਾ ਰਹੇ ਹਾਂ, ਫਗਵਾੜਾ ਜੰਕਸ਼ਨ ਦਾ ਇਹ ਰੇਲਵੇ ਸਟੇਸ਼ਨ ਹੈ, ਜੋ ਕਿ ਸਾਬਕਾ ਮੰਤਰੀ ਸੋਮ ਪ੍ਰਕਾਸ਼ ਕੈਂਥ ਤੇ ਵਿਜੇ ਸਾਂਪਲਾ ਹੋਣਾ ਜੀ ਦੇ ਉਹਨਾਂ ਨੇ ਸਾਰਾ ਜ਼ੋਰ ਕਰਕੇ ਫਗਵਾੜੇ ਨੂੰ ਇਹ ਬਹੁਤ ਵਧੀਆ ਤੋਹਫਾ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਫਗਵਾੜੇ ਦਾ ਇਹ junction, Phagwara railway junction station ਤੁਹਾਨੂੰ ਦਿਖਾ ਰਹੇ ਹਾਂ। ਜਿਹੜੀਆਂ ਤਸਵੀਰਾਂ ਦਿਖਾਵਾਂਗੇ, ਲੋਕਾਂ ਦੇ ਬਹਿਣ ਦੇ ਲਈ ਆਰਾਮ ਘਰ ਹੋ ਗਿਆ, ਰਿਸੈਪਸ਼ਨ ਹੋ ਗਿਆ, ਟਿਕਟ ਘਰ ਹੋ ਗਿਆ, ਵਧੀਆ ਸਕਰੀਨਸ ਲੱਗੀਆਂ ਨੇ ਜਿੱਥੇ ਟਿਕਟ ਬੁਕਿੰਗ ਹੁੰਦੀ ਹੈ, ਵੇਟਿੰਗ ਹਾਲ ਹੋ ਗਿਆ। ਯਾਨੀ ਕਿ ਤੁਹਾਨੂੰ ਜਿੰਨੇ ਫਗਵਾੜਾ ਵਾਸੀ ਨੇ ਜਾਂ ਜਿਨ੍ਹਾਂ ਨੇ ਆ ਕੇ ਫਗਵਾੜੇ ਰੁਕਣਾ ਹੈ, ਉਹਨਾਂ ਦੇ ਲਈ ਕਿਤੇ ਨਾ ਕਿਤੇ ਬਹੁਤ ਵਧੀਆ ਤੋਹਫਾ। ਜਿੱਥੇ ਪਹਿਲਾਂ ਇੱਕ ਕਹਿ ਸਕਦੇ ਹਾਂ ਕਿ ਆਮ ਭਾਸ਼ਾ ਵਿੱਚ ਜਿਵੇਂ ਅਸੀਂ ਯੂਜ਼ ਕਰ ਲੈਂਦੇ, ਟੁੱਟੀ ਫੁੱਟੀ ਬਿਲਡਿੰਗ ਸੀ, ਕਿਉਂਕਿ ਬਿਲਡਿੰਗ ਬਹੁਤ ਪੁਰਾਣੀ ਸੀਗੀ। ਲੇਕਿਨ ਹੁਣ ਇਸ ਬਿਲਡਿੰਗ ਨੂੰ ਨਵੀਨੀਕਰਨ ਕੀਤਾ ਗਿਆ, ਨਵੀਂ ਤਕਨੀਕਾਂ ਦੇ ਤਹਿਤ ਇਹ ਜਿਹੜਾ ਰੇਲਵੇ ਸਟੇਸ਼ਨ ਬਣਾਇਆ ਗਿਆ। ਮੈਂ ਵੇਟਿੰਗ ਹਾਲ ਤੁਹਾਨੂੰ ਦਿਖਾਉਣਾ, ਅੰਦਰ ਆ ਜਾਓ ਜੀ ਇੱਕ ਵਾਰ ਪਲੀਜ਼। ਸੋ ਜਿੰਨੇ ਫਗਵਾੜੇ ਵਾਲੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਕਮੈਂਟ ਜਿਹੜੇ ਜ਼ਰੂਰ ਦਿਓ। ਆ ਜੀ ਤੁਹਾਨੂੰ ਦਿਖਾ ਰਹੀ ਹੈ ਵੇਟਿੰਗ ਹਾਲ, ਜਿੱਥੇ ਪ੍ਰੋਪਰ ਸੀਟਸ ਲੱਗੀਆਂ ਹੋਈਆਂ ਨੇ ਤੇ ਆਹ ਸਕਰੀਨਸ ਲੱਗੀਆਂ ਹੋਈਆਂ ਨੇ, ਪ੍ਰੋਪਰ ਸਕਰੀਨ ਲੱਗੀਆਂ ਹੋਈਆਂ ਨੇ। ਕਿਹੜੀ ਰੇਲ ਗੱਡੀ ਕਿੰਨੇ ਵਜੇ ਆਉਣੀ ਹੈ, ਕਿੰਨੇ ਕਿੰਨੇ ਸਮੇਂ ਲੇਟ ਹੋਣੀ ਹੈ, ਸਾਰੀ ਤੁਹਾਨੂੰ ਮਤਲਬ ਇੱਥੇ ਵਧੀਆ ਸਕਰੀਨਸ ਲੱਗ ਗਈਆਂ ਨੇ। ਕਿਉਂਕਿ ਇਹ ਜਦੋਂ ਨਵੀਨੀਕਰਨ ਹੁੰਦਾ ਹੈ, ਸੋਮ ਪ੍ਰਕਾਸ਼ ਜੀ ਹੁਣ ਜਦੋਂ ਸਾਬਕਾ ਮੰਤਰੀ ਜਿਹੜੇ ਸਾਡੇ ਫਗਵਾੜਾ ਤੋਂ ਨੇ, ਉਹਨਾਂ ਦੇ ਪੂਰਨ ਜ਼ੋਰ ਦੇ ਨਾਲ ਇਸ ਰੇਲਵੇ ਸਟੇਸ਼ਨ ਨੂੰ ਪੂਰਾ ਨਵੀਨੀਕਰਨ ਦਿੱਤਾ ਗਿਆ, ਦੇਖ ਸਕਦੇ ਹੋ। ਹਾਲਾਂਕਿ ਜੇਕਰ ਜਿਹੜੇ ਫਗਵਾੜੇ ਵਾਲੇ ਨੇ, ਉਹ ਇਸ ਗੱਲ ਨੂੰ ਸਮਝ ਸਕਦੇ ਨੇ ਕਿ ਪਹਿਲਾਂ ਰੇਲਵੇ ਸਟੇਸ਼ਨ ਦੇ ਹਾਲਾਤ ਕਿਹੋ ਜਿਹੇ ਹੁੰਦੇ ਸੀਗੇ ਤੇ ਹੁਣ ਕਿਹੋ ਜਿਹੇ ਹੋਏ ਨੇ। ਸੋ ਇੱਧਰ ਵੀ ਦੇਖ ਸਕਦੇ ਹੋ, ਪੂਰਾ ਨਵੀਨੀਕਰਨ ਕੀਤਾ ਹੋਇਆ ਹੈ। ਸੋ ਇਹ ਕਿਤੇ ਨਾ ਕਿਤੇ ਪੂਰਜ਼ੋਰ ਉਪਰਾਲਾ ਤੇ ਪਹਿਲੀ ਮੰਗ ਵੀ ਸੀਗੀ ਫਗਵਾੜਾ ਵਾਲਿਆਂ ਦੀ ਕਿ ਸਾਡਾ ਰੇਲਵੇ ਸਟੇਸ਼ਨ ਜਿਹੜਾ ਉਹ ਵਧੀਆ ਤਰੀਕੇ ਨਾਲ ਬਣਾਇਆ ਜਾਏ। ਸੋ ਦੇਖ ਸਕਦੇ ਹੋ ਜੀ ਕਿ ਇਹ ਵੀ ਜਿਹੜੀ ਜਲ ਦੀ ਸੇਵਾ ਬਿਲਕੁਲ ਫ੍ਰੀ ਮਿਲਦੀ ਹੈ ਸਟੇਸ਼ਨ ਤੋਂ ਵੀ, ਜਿੰਨੇ ਆਉਂਦੇ ਨੇ ਯਾਤਰੀ ਆਉਂਦੇ ਨੇ, ਸਫ਼ਰ ਕਰਦੇ ਨੇ, ਕਿਉਂਕਿ ਗਰਮੀ ਦੇ ਸਮੇਂ ਦੇ ਵਿੱਚ ਪਾਣੀ ਮਿਲਣਾ, ਪਾਣੀ ਦੀ ਬੋਤਲ ਹੀ ਜੇਕਰ ਤੁਸੀਂ ਲੈ ਰਹੇ ਹੋ ਤਾਂ ਉਹ ਵੀ ਬਹੁਤ ਮਹਿੰਗੀ ਮਿਲਦੀ ਹੈ। ਸੋ ਇਹ ਇੱਕ ਇਹ ਵੱਖਰੀ ਸੇਵਾ ਜੀ। ਸੋ ਇਹ ਫਗਵਾੜੇ ਦਾ ਜਦੋਂ ਨਵੀਨੀਕਰਨ ਸਟੇਸ਼ਨ ਦਾ ਹੁੰਦਾ, ਉਸ ਤੋਂ ਬਾਅਦ ਦੇਖ ਸਕਦੇ ਹੋ ਕਿੰਨੇ ਉਪਰਾਲੇ ਹੋਰ ਜ਼ਿਆਦਾ ਕੀਤੇ ਗਏ ਨੇ। ਇਹ ਯਾਤਰੀਆਂ ਦੀ ਸੁਵਿਧਾ ਦੇ ਲਈ ਦੇਖ ਸਕਦੇ ਹੋ ਸੁਲਭ ਸ਼ੌਚਾਲਿਆ ਆ ਜਿਹੜਾ, ਉਹ ਵੀ ਬਹੁਤ ਸਾਫ਼ ਸੁਥਰਾ ਬਣ ਗਿਆ। ਸੋ ਨਵਾਂ ਜਦੋਂ ਰੇਲਵੇ ਸਟੇਸ਼ਨ ਫਗਵਾੜੇ ਦਾ ਬਣਦਾ ਹੈ, ਇਹ ਬਾਥਰੂਮ ਆ ਜੀ। ਅਬਈ ਤੁਸੀਂ ਇੱਥੇ ਹੁੰਦੇ ਹੋ ਜੀ?
ਹਾਂਜੀ, ਮੈਂ ਫਿਲਹਾਲ ਤੇ ਇੱਥੇ ਠੇਕੇਦਾਰ ਹੋ ਰਿਹਾ, ਲੇਕਿਨ ਮੈਂ ਵੈਸੇ ਦਿਹਾੜੀ ਤੇ ਹੁੰਦਾ।
ਪਹਿਲਾਂ ਪਹਿਲਾਂ ਕਿਹੋ ਜਿਹੇ ਹਾਲਾਤ ਸੀਗੇ ਇੱਥੇ ਦੇ?
ਉਹਦੇ ਨਾਲੋਂ ਬਹੁਤ ਵਧੀਆ, ਬਹੁਤ ਵਧੀਆ, A1।
ਇਹ ਬਣ ਹੈ।
A1।
ਅੰਦਰੋਂ ਪੂਰੀ ਸਾਫ਼ ਸਫਾਈ ਰੱਖਦੇ ਹੋ?
ਮੈਂ ਕਿਹਾ ਪੂਰੀ ਤਰ੍ਹਾਂ ਐਨ।
ਸੋ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਨਵੀਂ ਤਕਨੀਕਾਂ ਦੇ ਨਾਲ ਜਿਹੜਾ ਰੇਲਵੇ ਸਟੇਸ਼ਨ ਬਣਿਆ, ਦੇਖ ਸਕਦੇ ਹੋ ਕਿ ਸਫਾਈ ਵੀ ਹੋ ਰਹੀ ਹੈ। ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਤਾਂ ਕਿ ਜਿੰਨੇ ਵੀ ਯਾਤਰੀ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਗੰਦਗੀ ਦਾ ਵੀ ਬੜਾ ਧਿਆਨ ਰੱਖਦੇ ਨੇ ਕਿ ਸਾਫ਼ ਸਫਾਈ ਜਿਹੜੀ ਹੈ ਉਹ 24 ਘੰਟੇ ਰੱਖੀ ਜਾਂਦੀ ਹੈ। ਆ ਮਸ਼ੀਨਾਂ ਨਾਲ ਲੱਗੀਆਂ ਹੋਈਆਂ ਨੇ ਤਾਂ ਕਿ ਨਵੀਂ ਤਕਨੀਕ ਦੀਆਂ ਮਸ਼ੀਨਾਂ ਦੇ ਨਾਲ ਸਫਾਈ ਜਿਹੜਾ ਉਹਦਾ ਪੂਰਾ ਧਿਆਨ ਰੱਖਿਆ ਗਿਆ ਹੈ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਕੁਮਾਰ ਜੀ।
ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਜਸਪਾਲ ਸਿੰਘ ਜੀ।
ਅਸੀਂ ਦੇਖ ਰਹੇ ਸੀਗੇ ਕਿ ਹੁਣ ਜਿਵੇਂ ਸਟੇਸ਼ਨ ਨਵਾਂ ਬਣ ਗਿਆ, ਬਹੁਤ ਸਾਰੀਆਂ ਸਹੂਲਤਾਂ ਵੀ ਲੋਕਾਂ ਨੂੰ ਮਿਲ ਗਈਆਂ ਨੇ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਗੇ ਨਾਲੋਂ ਤਾਂ ਬਹੁਤ ਵਧੀਆ ਆ ਸਟੇਸ਼ਨ, ਆਪਣੇ ਗੱਡੀਆਂ ਵੀ ਟਾਈਮ ਸਿਰ ਆਉਂਦੀਆਂ, ਸਫਾਈ ਸਾਫ਼ ਸੁਥਰਾ ਵੀ ਹੈਗਾ, ਤਾਂ ਅੱਗੇ ਨਾਲੋਂ ਬਹੁਤ ਵਧੀਆ ਹੈ।
ਤੁਸੀਂ ਕਹੋਗੇ ਜੀ?
ਮੈਂ ਵੀ ਇਹੀ ਬਹੁਤ ਬਹੁਤ ਵਧੀਆ ਸਟੇਸ਼ਨ ਬਣ ਗਿਆ ਜੀ ਅੱਗੇ ਨਾਲੋਂ, ਅਤੇ ਆਪਣੇ ਆਪਣੇ ਟ੍ਰੇਨਾਂ ਵੀ ਬਹੁਤ ਵਧੀਆ ਚੱਲ ਰਹੀਆਂ ਅਤੇ ਅੱਗੇ ਨਾਲੋਂ।
नमस्कार जी सर।
नमस्कार, मेरा नाम वेद प्रकाश सिंह है।
क्या नाम है आपका? अच्छा, कहाँ से सर आप?
मैं दिल्ली से आया हूँ।
अच्छा, आपने पहले यहाँ फगवाड़ा स्टेशन आए कि फर्स्ट टाइम आए हो?
नहीं, मैं काफ़ी दिनों से आता हूँ। मेरा बच्चा यहाँ एलपी यूनिवर्सिटी में पढ़ता है, उसके सिलसिले में बराबर हम आए हैं।
क्योंकि अभी बिल्डिंग इसकी नई बन गई, हम लोगों से पूछ रहे कि पहले कैसी थी।
जी, इस बिल्डिंग का रिफॉर्म मैंने अपनी आंखों से देखा है। पहले बहुत छोटा था, काफ़ी दिनों इसमें काम हुआ। हम लोग धूप और बारिश में किसी और फ्लाईओवर के शेड में हम लोग बैठा करते थे या फुटपाथ है इसके नीचे बैठा करते थे। जैसे मैं अभी वेट कर रहा हूँ, इसी शताब्दी को मैं पकड़ के वापस जाता हूँ, लेकिन मुझे वेट करना पड़ता था। इस बार देखे मैं सरप्राइज़ हूँ कि रियली बहुत अच्छा काम हुआ है। काम का स्टैंडर्ड, काम का तरीका और साफ़ सफाई बहुत ही काबिल तारीफ़ है। बहुत चेंजेस हुआ है।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਸੁਰਿੰਦਰ ਮੋਹਨ ਜੀ।
ਅੱਛਾ, ਤੁਸੀਂ ਬਿਲਡਿੰਗਾਂ ਦੇ ਕੋਈ ਦੱਸ ਸਕਦੇ ਹੋ ਕਿ ਹੁਣ ਨਵਾਂ ਨਵੀਨੀਕਰਨ ਹੋ ਗਿਆ, ਸਟੇਸ਼ਨ ਬੜਾ ਵਧੀਆ ਬਣ ਗਿਆ ਜੀ?
ਪਹਿਲਾਂ ਬਹੁਤ ਪੁਰਾਣੀ ਬਿਲਡਿੰਗ ਸੀਗੀ ਤੇ ਬੈਠਣ ਬੁੱਠਣ ਦੀ ਵੀ ਬਹੁਤ ਕੁ ਸਹੂਲਤ ਹੈ ਨਹੀਂ ਸੀਗੀ ਕਿ ਬਹੁਤ ਵਧੀਆ ਨਹੀਂ ਸੀ, ਪਰ ਹੁਣ ਬਹੁਤ ਵਧੀਆ ਸਹੂਲਤ ਹੋ ਗਈ ਆ। ਬੈਠਣ ਲਈ ਵੀ ਸਹੂਲਤ ਹੈਗੀ, ਸਫਾਈ ਵਗੈਰਾ ਦਾ ਵੀ ਪੂਰਾ ਪ੍ਰੋਪਰ ਧਿਆਨ ਰੱਖਿਆ ਜਾ ਰਿਹਾ ਹੁਣ ਤਾਂ। ਹਾਂਜੀ, ਹੁਣ ਤਾਂ ਬਹੁਤ ਖੁਸ਼ੀ ਹੈ ਇਸ ਗੱਲ ਦੀ। ਹਾਂ, ਸਰਕਾਰ ਦਾ ਧੰਨਵਾਦ ਪੂਰਾ।
ਧੰਨਵਾਦ। ਸੋ ਇਹ ਜੀ ਫਗਵਾੜੇ ਦਾ ਰੇਲਵੇ ਸਟੇਸ਼ਨ ਜਿਸ ਨੂੰ ਕਿ ਪਹਿਲਾਂ ਬਿਲਡਿੰਗ ਕਿਹੋ ਜਿਹੀ ਸੀਗੀ ਲੋਕਾਂ ਨੇ ਆਪ ਵੀ ਦੱਸਿਆ, ਤੇ ਹੁਣ ਇਸ ਵਾਰ ਬਿਲਡਿੰਗ ਕਿਹੋ ਜਿਹੀ ਬਣ ਗਈ ਹੈ, ਨਵੀਨੀਕਰਨ ਹੋ ਗਿਆ, ਨਵੀਆਂ ਤਕਨੀਕਾਂ ਦੇ ਨਾਲ ਹੀ ਬਿਲਡਿੰਗ ਬਣਾਈ ਗਈ ਹੈ, ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਗਿਆ। ਪਾਣੀ ਤੁਸੀਂ ਦੇਖ ਸਕਦੇ ਹੋ ਕਿ ਫ੍ਰੀ ਸੇਵਾ ਜਿੱਥੇ ਮਿਲ ਰਹੀ ਹੈ, ਸ਼ੌਚਾਲਿਆ ਜਿਹੜਾ ਬਾਥਰੂਮ ਬਹੁਤ ਵਧੀਆ ਬਣਾ ਦਿੱਤਾ, ਲੋਕਾਂ ਦੇ ਬਹਿਣ ਦੀ ਜਗ੍ਹਾ ਬਹੁਤ ਸੁਖਾਲੀ ਹੋ ਗਈ ਆ, ਲੋਕ ਕਿਤੇ ਨਾ ਕਿਤੇ ਸੌਖੇ ਹੋ ਗਏ ਆ। ਸੋ ਫਗਵਾੜੇ ਵਾਲੇ ਜਿੰਨੇ ਆ, ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਲਈ ਕਿੰਨਾ ਸੁਖਾਲਾ ਹੋ ਗਿਆ ਫਗਵਾੜੇ ਦਾ ਇਹ ਜੰਕਸ਼ਨ ਰੇਲਵੇ ਸਟੇਸ਼ਨ। ਉਹਦੇ ਨਾਲ ਨਾਲ ਫਗਵਾੜੇ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਫਗਵਾੜੇ ਵਾਲਿਓ ਤੁਹਾਡੀ ਸਹੂਲਤਾਂ ਦੇ ਲਈ, ਹਾਲਾਂਕਿ ਬਹੁਤ ਸਾਰੇ ਲੋਕ ਮਿਲੇ ਜਿਨ੍ਹਾਂ ਨੇ ਸਰਕਾਰ ਦਾ ਵੀ ਧੰਨਵਾਦ ਕੀਤਾ। ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਕੈਂਥ ਹੋਣਾ ਦੇ ਵੱਲੋਂ, ਵਿਜੇ ਸਾਂਪਲਾ ਜੀ ਹੋਣਾ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਫਗਵਾੜਾ ਵਾਲਿਆਂ ਨੂੰ ਇੱਕ ਬਹੁਤ ਵਧੀਆ ਤੇ ਵੱਡਾ ਤੋਹਫਾ ਜਿਹੜਾ ਦਿੱਤਾ ਗਿਆ ਸੀਗਾ। ਸੋ ਇਹ ਤੁਹਾਡੇ ਸਾਹਮਣੇ ਹੈ ਜੀ। ਸੋ ਹੁਣ ਫਗਵਾੜੇ ਵਾਲਿਓ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਤੋਹਫਾ ਕਿਹੋ ਜਿਹਾ ਲੱਗਿਆ।